ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨਦੀਪ ਸਿੰਘ ਹੈ ਤੇ ਅੱਜ ਅਸੀਂ ਦੋਰਾਹਾ ਪਬਲਿਕ ਸਕੂਲ ਵੱਲੋਂ ਰਾਲਸਨ ਟਾਇਰਸ ਲਿਮਟਿਡ ਦੇ ਇੱਥੇ ਆਏ ਹਾਂ ਤੇ ਅੱਜ ਅਸੀਂ ਮਿਆਵਾਕੀ ਟੈਕਨੀਕ ਦੇ ਮਦਦ ਦੇ ਨਾਲ ਅਸੀਂ ਇੱਥੇ ਪੰਦਰਾਂ ਹਜ਼ਾਰ ਰੁੱਖ ਲਾਉਣ ਆਏ ਹਾਂ। ਤੇ ਸਾਡੇ ਇੱਧਰ ਸਟਾਫ ਮੈਂਬਰ, ਸਾਡੇ ਟੀਚਰਾਂ ਨੇ ਵੀ ਸਾਡੀ ਬਹੁਤ ਮਦਦ ਕੀਤੀ ਹੈ ਤੇ ਸਾਨੂੰ ਇੱਧਰ ਦੇ ਸਟਾਫ ਮੈਂਬਰਾਂ ਨੇ ਸਾਨੂੰ Punjab ਦੇ ਨੇਟਿਵ ਪਲਾਂਟਸ, ਖੇਤੀਬਾੜੀ, ਅੱਜ ਦੀਆਂ ਸਮੱਸਿਆਵਾਂ ਆਦਿ ਬਾਰੇ ਬਹੁਤ ਕੁਝ ਦੱਸਿਆ ਹੈ ਤੇ ਅ, ਅਸੀਂ ਸਾਨੂੰ ਇੱਥੇ ਬਹੁਤ ਮਜ਼ਾ ਵੀ ਆ ਰਿਹਾ ਹੈ। ਤੇ ਸਾਨੂੰ ਇੱਧਰ ਸਾਨੂੰ Punjab ਦੇ ਕਈ ਰੁੱਖਾਂ ਬਾਰੇ ਸਾਨੂੰ ਪਤਾ ਲੱਗਿਆ ਜਿਨ੍ਹਾਂ ਬਾਰੇ ਸਾਨੂੰ ਪਤਾ ਵੀ ਨਹੀਂ ਸੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਿਤਾਬਾਂ 'ਚ ਤਾਂ ਅਸੀਂ ਦਰੱਖਤਾਂ ਦੀਆਂ ਤਸਵੀਰਾਂ ਦੇਖ ਹੀ ਸਕਦੇ ਹਾਂ, ਪਰ ਅਸਲ ਵਿੱਚ ਉਹਨਾਂ ਨੂੰ ਦੇਖਣ ਦਾ ਕੁਝ ਅਲੱਗ ਹੀ ਆਨੰਦ ਮਿਲਦਾ ਹੈ। ਤੇ ਇੱਥੇ ਆਉ- ਆਉਣ ਦੇ ਨਾਲ ਨਾਲ ਇਹਨਾਂ ਦੇ ਮੈਂਬਰਾਂ ਨੇ ਸਾਨੂੰ ਕਿਤਾਬਾਂ ਤੋਂ ਅਲੱਗ ਹੋ ਕੇ ਸਾਨੂੰ ਕੁਝ ਧਾਰਮਿਕ ਗਿਆਨ ਤੇ ਬਾਕੀ ਅ, ਰੁੱਖਾਂ ਦੀ ਕਹਾਣੀਆਂ ਵੀ ਸੁਣਾਈਆਂ ਹਨ, ਜਿਵੇਂ ਤੇ ਵੱਖ-ਵੱਖ ਧਰਮਾਂ ਬਾਰੇ ਵੀ ਸਾਨੂੰ ਦੱਸਿਆ, ਜਿਵੇਂ ਸ਼੍ਰੀ ਕ੍ਰਿਸ਼ਨ, ਗੁਰੂ ਨਾਨਕ ਦੇਵ ਜੀ ਤੇ ਕਈ ਗੁਣ ਗੁਰੂਆਂ ਦੀ ਬਾਣੀਆਂ ਦੇ ਵਿੱਚ ਇਹ ਰੁੱਖਾਂ ਦੇ ਜ਼ਿਕਰ ਨੂੰ ਵੀ ਦਰਸਾਇਆ ਹੈ। ਤੇ ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਇੱਕ ਬੱਚੇ ਨੂੰ ਆਪਣੇ ਬਚਪਨ ਤੋਂ ਹੀ ਹਰ ਜਨ ਆਪਣੇ ਜਨਮ ਦਿਨ ਤੇ ਘੱਟੋ ਘੱਟ ਇੱਕ ਰੁੱਖ ਲਗਾਉਣ ਦੀ ਸਿੱਖ ਮਿਲਣੀ ਹੀ ਚਾਹੀਦੀ, ਕਿਉਂਕਿ ਰੁੱਖ ਹੀ ਅੱਗੇ ਜਾ ਕੇ ਸਾਡੇ ਕੰਮ ਆਉਣੇ ਨੇ, ਨਾ ਕਿ।